ਪੰਚਾਇਤੀ ਚੋਣਾਂ ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ, ਚੋਣਾਂ ਦਾ ਨੋਟੀਫਿਕੇਸ਼ਨ ਰੱਦ ਕਰਨ ਦੀ ਮੰਗ। ਨਾਮਜ਼ਦਗੀ ਦੇ ਲਈ ਤਿੰਨ ਦਿਨ ਵੱਧ ਸਮਾਂ ਦੇਣ ਤੇ ਚੁੱਕੇ ਸਵਾਲ। ਪਟੀਸ਼ਨ ਦੇ ਵਿੱਚ ਕਿਹਾ, ਜਲਦਬਾਜ਼ੀ ਦੇ ਵਿੱਚ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ। ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਵਾਲ ਕਲਾਂ ਦੇ ਵਿੱਚ ਸਰਪੰਚੀ ਲੈਣ ਦੇ ਲਈ ਕਰੋੜਾਂ ਰੁਪਏ ਖਰਚਣ ਨੂੰ ਤਿਆਰ ਉਮੀਦਵਾਰ। ਬੀਜੇਪੀ ਆਗੂ ਆਤਮਾ ਸਿੰਘ ਨੇ ਲਗਾਈ ਦੋ ਕਰੋੜ ਦੀ ਬੋਲੀ। ਪਿੰਡ ਦੀ ਨੌਜਵਾਨ ਸਭਾ ਨੂੰ ਜਾਵੇਗੀ ਰਕਮ। ਦੋ ਕਰੋੜ ਦੀ ਬੋਲੀ ਲਾਉਣ ਵਾਲੇ ਆਤਮਾ ਸਿੰਘ ਦਾ ਖੁੱਲ੍ਹਾ ਚੈਲੰਜ, ਦੋ ਕਰੋੜ ਤੋਂ ਉੱਤੇ ਵੀ ਜਾਣ ਨੂੰ ਤਿਆਰ। ਸ਼ੌਕ ਦੇ ਲਈ ਕਰ ਰਹੇ ਹਾਂ ਕੰਮ, ਪਿੰਡ ਦਾ ਸਰਬਪੱਖੀ ਵਿਕਾਸ ਕਰਕੇ ਦਿਖਾਵਾਂਗੇ। ਸਰਪੰਚੀ ਦੇ ਲਈ ਦੋ ਕਰੋੜ ਦੀ ਬੋਲੀ ਲਗਾਏ ਜਾਣ ਤੇ ਗਰਮਾਈ ਸਿਆਸਤ। ਪ੍ਰਤਾਪ ਸਿੰਘ ਬਾਜਵਾ ਬੋਲੇ, ਇਹ ਹੈ ਓਪਨ ਕਰਪਸ਼ਨ, ਦੇਸ਼ ਦੇ ਵਿੱਚ ਬੋਲੀਆਂ ਲਗਾਉਣ ਦਾ ਰਿਵਾਜ ਨਹੀਂ, ਲੀਡਰ ਤੇ ਦਰਜ ਹੋਵੇ ਪਰਚਾ। ਜੈਤੋ ਤੋਂ ਆਪ ਦੇ ਵਿਧਾਇਕ ਅਮੋਲਕ ਦੀ ਵਿਰੋਧੀ ਚੇਤਾਵਨੀ, ਕਿਹਾ ਸਾਡਾ ਬੰਦਾ ਹੀ ਬਣੇਗਾ ਸਰਪੰਚ, ਜੇ ਹਿੰਮਤ ਹੈ ਤਾਂ ਲਗਾ ਕੇ ਦਿਖਾਇਓ ਸਾਡੇ ਬੰਦੇ ਨੂੰ ਹੱਥ। News18 ਤੇ ਆਪ ਵਿਧਾਇਕ ਅਮੋਲਕ ਸਿੰਘ ਦੀ ਸਫਾਈ, ਕਿਹਾ ਰਿਵਾਇਤੀ ਲੀਡਰ ਸ਼ਾਂਤੀਪੂਰਨ ਤਰੀਕੇ ਦੇ ਨਾਲ ਨਹੀਂ ਚਾਹੁੰਦੇ ਚੋਣ, ਚੇਤਾਵਨੀ ਤੋਂ ਮੁੱਕਰਦਾ ਨਹੀਂ, ਜੇ ਕਿਸੇ ਨੇ ਗੁੰਡਾਗਰਦੀ ਕੀਤੀ ਤਾਂ ਕਰਾਂਗੇ ਕਾਨੂੰਨੀ ਕਾਰਵਾਈ। ਬਾਬਾ ਬਕਾਲਾ ਦੇ ਤਹਿਸੀਲ ਕੰਪਲੈਕਸ ਦੇ ਵਿੱਚ ਤਿੱਖੀ ਤਕਰਾਰ, ਕਿਸਾਨਾਂ ਨੇ ਬੀਡੀਪੀਓ ਨੂੰ ਘੇਰਿਆ, ਪੰਚਾਇਤੀ ਚੋਣਾਂ ਦੇ ਵਿੱਚ ਵੋਟਾਂ ਕੱਟਣ ਦਾ ਲਾਇਆ ਇਲਜ਼ਾਮ। ਸਰਪੰਚੀ ਦੇ ਉਮੀਦਵਾਰ ਨੇ ਲਗਾਏ ਇਲਜ਼ਾਮ, ਵੋਟਰ ਲਿਸਟ ਦੇ ਵਿੱਚ ਮਰੇ ਹੋਏ ਲੋਕਾਂ ਦੇ ਨਾਮ ਸ਼ਾਮਿਲ। ਅੰਮ੍ਰਿਤਸਰ ਦੇ ਬੀਡੀਪੀਓ ਦਫ਼ਤਰ ਪਹੁੰਚੇ ਗੁਰਜੀਤ ਔਜਲਾ, ਅਧਿਕਾਰੀਆਂ ਦੀ ਕਾਰਗੁਜ਼ਾਰੀ ਤੇ ਚੁੱਕੇ ਸਵਾਲ, ਕਿਹਾ ਪੰਚਾਇਤੀ ਚੋਣਾਂ ਦੇ ਲਈ ਨਹੀਂ ਕੋਈ ਖਾਸ ਪ੍ਰਬੰਧ, ਦਫ਼ਤਰਾਂ ਦੇ ਵਿੱਚੋਂ ਗੈਰ ਹਾਜ਼ਰ ਅਧਿਕਾਰੀ, ਅਧਿਕਾਰੀਆਂ ਦੀ ਲਾਪਰਵਾਹੀ ਕਾਰਨ ਲੋਕ ਹੋ ਰਹੇ ਨੇ ਪਰੇਸ਼ਾਨ। ਫਿਰੋਜ਼ਪੁਰ ਦੇ ਪਿੰਡ ਬਹਿਕ ਗੁਜਰਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਮਹਿਲਾ ਚੁਣੀ ਗਈ ਸਰਪੰਚ, ਪਿੰਡ ਦਾ ਵਿਕਾਸ ਅਤੇ ਨਸ਼ਾ ਖਤਮ ਕਰਨ ਦਾ ਪਿੰਡ ਵਾਸੀਆਂ ਨੂੰ ਦਵਾਇਆ ਭਰੋਸਾ। ਸਰਪੰਚੀ ਚੋਣਾਂ ਨੂੰ ਲੈ ਕੇ ਜੈਤੋ ਦੇ ਵਿੱਚ ਪੁਲਿਸ ਦਾ ਵੱਡਾ ਐਕਸ਼ਨ, ਬੰਬੀਹਾ ਗੈਂਗ ਦੇ ਨਾਲ ਜੁੜੇ ਦੋ ਬਦਮਾਸ਼ ਗ੍ਰਿਫਤਾਰ, ਗੈਂਗਸਟਰਾਂ ਤੋਂ ਰਾਈਫਲ, ਕਾਰਤੂਸ ਅਤੇ ਨਕਦੀ ਬਰਾਮਦ। ਪਿਤਾ ਨੂੰ ਸਰਪੰਚੀ ਦੀ ਚੋਣ ਲੜਵਾਉਣਾ ਚਾਹੁੰਦੀ ਸੀ ਜੇਲ੍ਹ ਤੋਂ ਬਾਹਰ ਆਇਆ ਗੈਂਗਸਟਰ ਸਿੰਮਾ। ਪਰਾਲੀ ਪ੍ਰਬੰਧਾਂ ਨੂੰ ਲੈ ਕੇ ਸੀਐਮ ਮਾਨ ਦੇ ਵੱਲੋਂ ਕੀਤੀ ਗਈ ਮੀਟਿੰਗ, ਡਿਪਟੀ ਕਮਿਸ਼ਨਰਜ਼ ਨੂੰ ਫੀਲਡ ਦੇ ਵਿੱਚ ਉਤਰ ਕੇ ਕਿਸਾਨਾਂ ਨੂੰ ਪ੍ਰੇਰਿਤ ਕਰਨ ਦੇ ਆਦੇਸ਼। ਪਰਾਲੀ ਸਾੜਨ ਦੇ ਕੇਸ ਪਹਿਲਾਂ ਨਾਲੋਂ ਘੱਟ ਹੋਏ। ਮੀਟਿੰਗ ਦੇ ਵਿੱਚ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੀ ਰਹੇ ਮੌਜੂਦ। ਬੀਬੀ ਜਗੀਰ ਕੌਰ ਨੂੰ ਅਕਾਲ ਤਖਤ ਸਾਹਿਬ ਦੇ ਨੋਟਿਸ ਤੇ ਐਸਜੀਪੀਸੀ ਮੈਂਬਰ ਕਿਰਨਜੋਤ ਕੌਰ ਨੇ ਚੁੱਕੇ ਸਵਾਲ, ਬੋਲੇ ਕਦੇ ਵੀ ਰੋਮਾਂ ਦੀ ਬੇਅਦਬੀ ਦੇ ਲਈ ਕਿਸੇ ਤੋਂ ਨਹੀਂ ਮੰਗਿਆ ਗਿਆ ਸਪਸ਼ਟੀਕਰਨ, ਇਹ ਜਥੇਦਾਰਾਂ ਦੇ ਦਾਇਰੇ ਦੇ ਵਿੱਚ ਨਹੀਂ, ਇਸ ਨਵੀਂ ਪਿਰਤ ਦਾ ਵਿਰੋਧ ਕਰਨ ਦੀ ਲੋੜ। ਐਸਜੀਪੀਸੀ ਮੈਂਬਰ ਕਿਰਨਜੋਤ ਕੌਰ ਬੋਲੇ, ਅਕਾਲ ਤਖਤ ਸਾਹਿਬ ਤੇ ਸਿਰਫ ਪੰਥਕ ਕੌਮੀ ਮਸਲੇ ਵਿਚਾਰੇ ਜਾ ਸਕਦੇ ਨੇ, ਨਿੱਜੀ ਨਹੀਂ। ਅਕਾਲ ਤਖਤ ਸਾਹਿਬ ਨੂੰ ਨਿੱਜੀ ਲੜਾਈਆਂ ਦੇ ਵਿੱਚ ਵਿਚੋਲਾ ਨਹੀਂ ਬਣਾਇਆ ਜਾਂਦਾ, ਜਥੇਦਾਰ ਘਟੀਆ ਸਿਆਸਤ ਦਾ ਮੋਹਰਾ ਨਾ ਬਣ। ਗੁਰਪ੍ਰਤਾਪ ਸਿੰਘ ਵਡਾਲਾ ਬੋਲੇ, ਦਬਾਅ ਪਾਉਣ ਦੇ ਲਈ ਵਿਰੋਧੀ ਲੈ ਰਹੇ ਸ੍ਰੀ ਅਕਾਲ ਤਖਤ ਸਾਹਿਬ ਦਾ ਸਹਾਰਾ, ਅੱਜ ਨਿੱਜੀ ਤੌਰ ਤੇ ਸਪਸ਼ਟੀਕਰਨ ਪੱਤਰ ਸੌਂਪ ਸਕਦੇ ਨੇ ਜਗੀਰ ਕੌਰ।
ਅੱਜ ਫਿਰ ਪੰਜਾਬ ਬੀਜੇਪੀ ਦੀ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਏ ਸੁਨੀਲ ਜਾਖੜ, ਪਰ ਇੰਚਾਰਜ ਵਿਜੇ ਰੂਪਾਣੀ ਨੇ ਅਸਤੀਫੇ ਦੀਆਂ ਖਬਰਾਂ ਦਾ ਕੀਤਾ ਖੰਡਨ। ਬੋਲੇ ਜਾਖੜ, ਨਿੱਜੀ ਕੰਮ ਕਰਕੇ ਦਿੱਲੀ 'ਚ, ਅਗਲੀਆਂ ਬੈਠਕਾਂ ਦੇ ਵਿੱਚ ਜ਼ਰੂਰ ਹੋਣਗੇ ਸ਼ਾਮਿਲ। ਹਾਈ ਕੋਰਟ ਦੇ ਜਸਟਿਸ ਸ਼ੇਖਾਵਤ ਦੀ ਸੁਰੱਖਿਆ ਦੇ ਵਿੱਚ ਕੁਤਾਹੀ ਮਾਮਲੇ ਦੇ ਵਿੱਚ ਵੱਡਾ ਐਕਸ਼ਨ, ਸੁਰੱਖਿਆ ਦੇ ਵਿੱਚ ਤਾਇਨਾਤ ਪੰਜਾਬ ਪੁਲਿਸ ਮੁਲਾਜ਼ਮਾਂ ਨੂੰ ਹਟਾਇਆ, ਚੰਡੀਗੜ੍ਹ ਤੇ ਹਰਿਆਣਾ ਪੁਲਿਸ ਨੂੰ ਸੌਂਪੀ ਸੁਰੱਖਿਆ ਦੀ ਜ਼ਿੰਮੇਵਾਰੀ। ਦਿੱਲੀ 'ਚ ਸ਼ੁਰੂ ਹੋਈ ਪੋਸਟਰ ਵਾਰ, ਕਾਨੂੰਨ ਵਿਵਸਥਾ ਦੇ ਮਸਲੇ ਤੇ ਲੱਗੇ ਪੋਸਟਰ, ਲਿਖਿਆ ਬੀਜੇਪੀ ਨੇ ਦਿੱਲੀ ਨੂੰ ਗੈਂਗਸਟਰਾਂ ਦੀ ਰਾਜਧਾਨੀ ਬਣਾਇਆ। ਸੜਕਾਂ ਤੇ ਉਤਰੀ ਦਿੱਲੀ ਦੀ ਆਪ ਸਰਕਾਰ, ਸੀਐਮ ਆਤਿਸ਼ੀ ਅਤੇ ਮੰਤਰੀਆਂ ਨੇ ਵੱਖ-ਵੱਖ ਇਲਾਕਿਆਂ ਦੇ ਵਿੱਚ ਲਿਆ ਸੜਕਾਂ ਦਾ ਜਾਇਜ਼ਾ। ਆਤਿਸ਼ੀ ਬੋਲੇ, ਸਾਡੀ ਕੋਸ਼ਿਸ਼ ਦੀਵਾਲੀ ਤੱਕ ਲੋਕਾਂ ਨੂੰ ਟੋਆ ਮੁਕਤ ਦਿੱਲੀ ਦੇਣ ਦੀ। ਫਰੀਦਾਬਾਦ ਦੇ ਵਿੱਚ ਕਾਂਗਰਸ ਦੀ ਚੁਣਾਵੀ ਸਭਾ ਦੇ ਵਿੱਚ ਟੁੱਟਿਆ ਮੰਚ, ਉਮੀਦਵਾਰ ਵਿਜੇ ਪ੍ਰਤਾਪ ਦੇ ਹੱਕ ਦੇ ਵਿੱਚ ਹੋ ਰਿਹਾ ਸੀ ਜਲਸਾ, ਸਮਰੱਥਾ ਤੋਂ ਵੱਧ ਲੋਕਾਂ ਦੇ ਸਟੇਜ ਤੇ ਚੜ੍ਹਨ ਕਾਰਨ ਵਾਪਰਿਆ ਹਾਦਸਾ। ਦੇਸ਼ ਨੂੰ ਮਿਲੇ ਨਵੇਂ air force chief, air marshal Amarpreet Singh ਨੇ ਸਾਂਭੀ ਕਮਾਨ, ਤਿੰਨ ਸਾਲ ਦੇ ਕਾਰਜਕਾਲ ਤੋਂ ਬਾਅਦ ਸੇਵਾ ਮੁਕਤ ਹੋਏ ਵਿਵੇਕ ਰਾਮ ਚੌਧਰੀ। ਅਦਾਕਾਰ ਮਿਥੁਨ ਚੱਕਰਵਰਤੀ ਨੂੰ ਮਿਲੇਗਾ ਦਾਦਾ ਸਾਹਿਬ ਫਾਲਕੇ ਅਵਾਰਡ, ਅੱਠ ਅਕਤੂਬਰ ਨੂੰ ਕੀਤਾ ਜਾਵੇਗਾ ਸਨਮਾਨਿਤ, ਸਿਨੇਮਾ ਦੇ ਵਿੱਚ ਵਿਲੱਖਣ ਯੋਗਦਾਨ ਦੇ ਲਈ ਪੁਰਸਕਾਰ। ਤਰਨਤਾਰਨ ਦੇ ਵਿੱਚ ਕਲੀਨਿਕ ਤੇ ਤਿੰਨ ਗੈਂਗਸਟਰਾਂ ਦੇ ਵੱਲੋਂ ਕਲੀਨਿਕ ਤੇ ਫਾਇਰਿੰਗ ਦੀ ਕੋਸ਼ਿਸ਼, ਪੰਜਾਹ ਲੱਖ ਦੀ ਰੰਗਦਾਰੀ ਨਾ ਮਿਲਣ ਤੇ ਕਲੀਨਿਕ ਤੇ ਫਾਇਰਿੰਗ ਕਰਨ ਪਹੁੰਚੇ ਗੈਂਗਸਟਰ, ਪਤਾ ਪਰ ਨਹੀਂ ਚੱਲੀ ਪਿਸਤੌਲ ਦੇ ਵਿੱਚੋਂ ਕੋਈ ਵੀ ਗੋਲੀ। ਧਾਰੀਵਾਲ ਦੇ ਵਿੱਚ ਵਾਪਰਿਆ ਸੜਕ ਹਾਦਸਾ, ਤੇਜ਼ ਰਫ਼ਤਾਰ ਕਾਰ ਨੇ ਦੋ ਬੱਚਿਆਂ ਸਮੇਤ ਚਾਰ ਨੂੰ ਦਰੜਿਆ, ਜ਼ਖਮੀਆਂ ਨੂੰ ਪਹੁੰਚਾਇਆ ਗਿਆ ਹਸਪਤਾਲ। ਹਾਦਸੇ ਤੋਂ ਬਾਅਦ ਕਾਰ ਚਾਲਕ ਗੱਡੀ ਛੱਡ ਕੇ ਹੋਇਆ ਫਰਾਰ। ਸਮਾਣਾ ਦੇ ਵਿੱਚ ਐਕਟਿਵਾ ਤੇ ਸਕੂਲ ਜਾ ਰਹੇ ਵਿਦਿਆਰਥੀਆਂ ਨੂੰ ਕਾਰ ਨੇ ਮਾਰੀ ਟੱਕਰ, ਹਾਦਸੇ ਵਿੱਚ ਭੈਣ ਤੇ ਭਰਾ ਜ਼ਖਮੀ। ਸੜਕ ਸੁਰੱਖਿਆ ਫੋਰਸ ਦੇ ਪੁਲਿਸ ਕਰਮਚਾਰੀਆਂ ਨੇ ਜ਼ਖਮੀਆਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਕਰਵਾਇਆ ਦਾਖਲ। ਅੰਮ੍ਰਿਤਸਰ ਦੇ ਨਵਾਂ ਕੋਟ ਦੇ ਵਿੱਚ ਇੱਕ ਗਰੀਬ ਪਰਿਵਾਰ ਦੇ ਘਰ ਦੀ ਡਿੱਗੀ ਛੱਤ, ਇੱਕ ਵਿਅਕਤੀ ਹੋਇਆ ਜ਼ਖਮੀ, ਵਾਲ-ਵਾਲ ਬਚਿਆ ਬਾਕੀ ਪਰਿਵਾਰ। ਖਨੌਰੀ ਬਾਰਡਰ ਤੇ ਖੁਦਕੁਸ਼ੀ ਕਰਨ ਵਾਲੇ ਕਿਸਾਨ ਦੇ ਪਰਿਵਾਰ ਦੇ ਨਾਲ ਸਰਕਾਰ ਦੀ ਬਣੀ ਸਹਿਮਤੀ। ਮ੍ਰਿਤਕ ਕਿਸਾਨ ਦੇ ਇੱਕ ਬੱਚੇ ਨੂੰ ਸਰਕਾਰੀ ਨੌਕਰੀ ਤੇ ਚੌਦਾਂ ਲੱਖ ਦੀ ਮਿਲੇਗੀ ਚੌਦਾਂ ਲੱਖ ਦਾ ਮਿਲੇਗਾ ਮੁਆਵਜ਼ਾ। ਵਿਧਵਾ ਪਤਨੀ ਨੂੰ ਵੀ ਪੈਨਸ਼ਨ ਲਗਵਾਉਣ ਦਾ ਭਰੋਸਾ। ਕਪੂਰਥਲਾ ਦੇ ਵਿੱਚ ਆਪ ਦੇ ਖਿਲਾਫ ਰਾਈਸ ਮਿਲ ਐਸੋਸੀਏਸ਼ਨ ਦਾ ਐਲਾਨ, ਕਿਹਾ ਨੋ ਸਪੇਸ ਨੋ ਐਗਰੀਮੈਂਟ। ਇੱਕ ਅਕਤੂਬਰ ਤੋਂ ਸ਼ੁਰੂ ਹੋਣੀ ਹੈ ਝੋਨੇ ਦੀ ਖਰੀਦ। ਮਾਛੀਵਾੜਾ ਸਾਹਿਬ ਦੇ ਵਿੱਚ ਆੜ੍ਹਤੀਆਂ ਤੋਂ ਬਾਅਦ ਹੁਣ ਮੰਡੀ ਦੇ ਮਜ਼ਦੂਰਾਂ ਨੇ ਵੀ ਕੀਤੀ ਹੜਤਾਲ। ਫਸਲਾਂ ਦੀ ਢੋਆ ਢੁਆਈ ਮੁਕੰਮਲ ਤੌਰ ਤੇ ਕੀਤੀ ਬੰਦ। ਮੰਡੀ ਦੇ ਵਿੱਚ ਬੋਰੀ ਦੀ ਲਦਾਈ ਇੱਕ ਦਸ਼ਮਲਵ ਚੁਰਾਸੀ ਤੋਂ ਵਧਾ ਕੇ ਪੰਜ ਰੁਪਏ ਕਰਨ ਦੀ ਮੰਗ। ਅੰਮ੍ਰਿਤਸਰ ਦੇ ਵਿੱਚ ਭਾਰਤ ਪਾਕ ਸਰਹੱਦ ਦੇ ਨਾਲ ਲੱਗਦੇ ਰਾਵੀ ਦਰਿਆ ਤੇ ਪੁਲ ਨਾ ਹੋਣ ਦੇ ਕਾਰਨ ਕਿਸਾਨ ਪਰੇਸ਼ਾਨ। ਦਰਿਆ ਪਾਰ ਕਰ ਖੇਤੀ ਕਰਨ ਜਾਣ ਵਾਲੇ ਕਿਸਾਨਾਂ ਨੂੰ ਹੋ ਰਹੀ ਹੈ ਭਾਰੀ ਮੁਸ਼ਕਲ। ਲੋਕਾਂ ਦੇ ਵੱਲੋਂ ਪੁਲ ਉਸਾਰੀ ਦੀ ਕੀਤੀ ਜਾ ਰਹੀ ਹੈ ਮੰਗ।
ਬਠਿੰਡਾ ਦੇ ਵਿੱਚ ਨਗਰ ਨਿਗਮ ਦੇ ਸਫਾਈ ਕਰਮਚਾਰੀਆਂ ਨੇ ਕੀਤੀ ਹੜਤਾਲ। ਕਰਮਚਾਰੀਆਂ ਨੇ ਪੱਕੀ ਭਰਤੀ ਕਰਨ ਦੀ ਕੀਤੀ ਮੰਗ। ਕਿਹਾ ਸਰਕਾਰ ਨੇ ਪੱਕਾ ਕਰਨ ਦੀ ਦਿੱਤੀ ਹੈ ਮਨਜ਼ੂਰੀ, ਪਰ ਹਾਲੇ ਤੱਕ ਕਿਸੇ ਦੀ ਵੀ ਨਹੀਂ ਕੀਤੀ ਪੱਕੀ ਭਰਤੀ। ਜ਼ੀਰਕਪੁਰ ਦੇ ਢਕੋਲੀ ਦੇ ਵਿੱਚ ਪੰਦਰਾਂ ਸੁਸਾਇਟੀਆਂ ਦੇ ਵਸਨੀਕਾਂ ਨੇ ਮੁਬਾਰਕਪੁਰ ਨੂੰ ਜਾਂਦੀ ਸੜਕ ਕੀਤੀ ਜਾਮ। ਟੁੱਟੀਆਂ ਸੜਕਾਂ, ਬੰਦ ਸਟਰੀਟ ਲਾਈਟਾਂ ਤੋਂ ਲੋਕ ਪਰੇਸ਼ਾਨ। ਕਿਹਾ ਜੇਕਰ ਤਿੰਨ ਦਿਨ ਤੱਕ ਪ੍ਰਸ਼ਾਸਨ ਨੇ ਨਹੀਂ ਕੀਤਾ ਕੋਈ ਹੱਲ ਤਾਂ ਹੋਰ ਤੇਜ਼ ਕੀਤਾ ਜਾਵੇਗਾ ਸੰਘਰਸ਼। ਰੋਪੜ ਦੇ ਵਿੱਚ ਟ੍ਰੈਫਿਕ ਪੁਲਿਸ ਦਾ ਐਕਸ਼ਨ, ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਲਾਏ ਨਾਕੇ, ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲਿਆਂ ਦੇ ਕੱਟੇ ਈ ਚਲਾਨ। ਹੁਸ਼ਿਆਰਪੁਰ ਦੇ ਵਿੱਚ ਨਸ਼ਿਆਂ ਦੀ ਰੋਕਥਾਮ ਦੇ ਲਈ ਨੌਜਵਾਨਾਂ ਦੇ ਵੱਲੋਂ ਵੱਡਾ ਉਪਰਾਲਾ। ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਕਰਵਾਇਆ ਪੰਜਵਾਂ football seven side tournament. Tournament ਦੇ ਵਿੱਚ ਹੁਸ਼ਿਆਰਪੁਰ ਤੋਂ ਮੈਂਬਰ ਆਫ ਪਾਰਲੀਮੈਂਟ ਡਾਕਟਰ ਰਾਜਕੁਮਾਰ ਸਮੇਤ ਧਾਰਮਿਕ ਸ਼ਖਸੀਅਤਾਂ ਨੇ ਲਿਆ ਹਿੱਸਾ।